ਫੈਕਟਰੀ ਦੇ ਮਾਲਕ ਹੋ ਤੁਸੀਂ ਕਿ ਜਾਂ ਮੁਲਾਜ਼ਮ? ਮਾਲਕ। ਤੁਸੀਂ ਇਹ ਜਿਹੜੀਆਂ ਅੱਜ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਪੋਥੀਆਂ, ਇਹ ਜਿਹੜਾ ਮਾਲ ਬੋਰੀਆਂ ਦੇ ਵਿੱਚ ਭਰ ਕੇ ਰੱਦੀ ਦਾ ਇੱਥੇ ਆਇਆ ਰੱਦੀ ਦੇ ਰੂਪ ਵਿੱਚ, ਇਹ ਤੁਸੀਂ ਕਿੱਥੋਂ ਲਿਆ?
ਇਹ ਭਾਈ ਸਾਡੀ ਦੁਕਾਨ ਹੈਗੀ ਹੈ ਇੱਧਰ ਗੋਬਿੰਦਵਾਲ ਦੇ ਲਾਗੇ।
ਅੱਛਾ।
ਉੱਥੇ ਸਾਡੇ ਕੋਲ ਰੇਹੜੀ ਵਾਲਾ ਕੋਈ ਆਇਆ ਸੀ।
ਅੱਛਾ।
ਇਹ ਬੋਰੇ ਪੈਕ ਹੀ ਗਏ ਸੀ।
ਅੱਛਾ।
ਪੈਕ ਬੋਰੀ ਦੇ ਕੇ ਸਾਨੂੰ ਸਾਨੂੰ ਪੈਸੇ ਲੈ ਕੇ, ਸਾਨੂੰ ਪਤਾ ਹੁੰਦਾ ਨਾ ਇਸ ਚੀਜ਼ ਦਾ ਵੀ ਇਹਦੇ 'ਚ ਧਾਰਮਿਕ ਸਮਾਨ ਹੈਗਾ ਜਾਂ ਲਿਟਰੇਚਰ ਹੈਗਾ।
ਹਾਂ। ਹਾਂ। ਹਾਂ।
ਅਸੀਂ ਕਦੀ ਇਹੋ ਜਿਹੀ ਗਲਤੀ ਨਾ ਕਰਦੇ।
ਹਾਂ।
ਇਹ ਬੜਾ ਵੱਡਾ ਗੁਨਾਹ ਹੈਗਾ, ਪਾਪ ਹੈਗਾ।
ਨਹੀਂ, ਤੁਸੀਂ ਮਾਲ ਵੇਖਿਆ ਨਹੀਂ ਉਹਦੇ ਵਿੱਚ? ਜਦੋਂ ਤੁਸੀਂ ਲਿਆ, ਤੁਹਾਨੂੰ ਬੋਰਿਆਂ ਦੇ ਵਿੱਚ ਕੋਈ
ਨਹੀਂ, ਅਸੀਂ ਜੇ
ਮੇਰੇ ਦੋਸਤ ਸਭ ਪੁੱਛਣਾ ਚਾਹੂੰਗਾ ਤੁਹਾਨੂੰ,
ਹੋਰ?
ਹਾਂਜੀ, ਜਦੋਂ ਖੋਲੇ ਨੇ ਉਦੋਂ ਨਹੀਂ ਪਤਾ ਲੱਗਾ ਇਹਨਾਂ ਕਿਹੜਾ ਹੈ?
ਕਿੰਨੇ ਚਿਰ ਤੋਂ ਤੁਸੀਂ ਇਹ ਸਮਾਨ ਵਰਤ ਰਹੇ ਜੀ? ਹਾਂਜੀ।
ਇਹ ਤੇ ਪਹਿਲੀ ਵਾਰੀ ਕੋਈ ਦੇ ਕੇ ਗਿਆ ਨਾ, ਬਾਕੀ ਤੁਹਾਡੇ ਰੱਦੀ ਤੇ ਆਂਦੀ ਰੱਦੀ ਆ।
ਅਸੀਂ ਉੱਥੋਂ ਅ- ਅ, ਇਹ ਭਾਈ ਸਾਹਿਬ ਆਏ ਨੇ, ਸਾਰਿਆਂ ਨੇ ਇੰਨੀ ਇੰਨੀ ਜ਼ਮੀਨ ਦੇ ਥੱਲਿਓਂ ਪੀਸ ਕੱਢੇ ਨੇ ਇਹਨਾਂ ਨੇ, ਬਹੁਤ ਪੁਰਾਣੇ ਜਿਹੜੇ ਪਏ ਨੇ, ਗਲੇ ਹੋਏ ਨੇ।
ਹਾਂਜੀ। ਹਾਂਜੀ। ਹਾਂਜੀ।
ਆਹ ਦੇਖੋ ਜਿਹੜੇ ਵਰਤ ਗਏ, ਇੱਕ ਇੱਕ ਸਾਲ ਤੋਂ ਪੁਰਾਣੇ ਪੀਸ ਪਏ ਨੇ।
ਇਹ ਹੁਣ ਇਹ ਵੀਰ ਜੀ, ਇਹ ਪਤਾ ਇਹ ਪਤਾ ਕੀ ਹੈ, ਇਹਦੀ ਰੱਦੀ ਜਦੋਂ ਕਿਸੇ ਨੇ ਲਿਆਂਦੀ ਨਾ, ਅਸੀਂ ਰੱਦੀ ਕਦੀ ਖੋਲ ਕੇ ਨੀ ਦੇਖੀ ਤੇ ਲੇਬਰ ਹੀ ਸਾਰਾ ਇੱਥੇ ਕੰਮ ਕਰਦੀ ਹੈ।
ਇਹ ਦੱਸੋ।
ਸਾਡੇ ਲੇਬਰ ਇੱਥੇ ਰੱਦੀ ਨੂੰ ਲਿਆ।
ਇਹਦਾ ਮਤਲਬ ਇਹ ਹੈ ਕਿ ਇਹ ਜਿਹੜਾ ਇਸ ਤਰ੍ਹਾਂ ਦੀਆਂ ਧਾਰਮਿਕ ਪੋਥੀਆਂ, ਇਹ ਜਿਹੜਾ ਧਾਰਮਿਕ ਲਿਟਰੇਚਰ ਹੈ ਜਾਂ ਮਹਾਰਾਜ ਦੇ ਸਰੂਪਾਂ ਦੇ ਇੱਥੇ ਜਿਹੜੇ ਅੰਗ ਆਉਂਦੇ ਰਹੇ ਨੇ, ਤੁਹਾਨੂੰ ਇਹ ਪਹਿਲਾਂ ਵੀ ਇੱਥੇ ਆਉਂਦੇ ਰਿਹਾ, ਤਾਂ ਹੀ ਤੇ ਆਹ ਵੇਖੋ, ਤੁਹਾਨੂੰ ਕੋਈ ਪਤਾ ਨਹੀਂਗਾ ਵੀ ਇਹਦੇ ਵਿੱਚ ਕਿਸ ਤਰ੍ਹਾਂ ਦਾ, ਕਿੱਥੋਂ ਇਹ ਜਿਹੜੀ ਆ ਰਹੀ ਆ, ਇਹ ਰੱਦੀ ਜਿਹੜੀ ਆ ਰਹੀ ਆ, ਕਿੱਥੋਂ ਆ ਰਹੀ ਆ, ਕਿੱਥੋਂ ਨਹੀਂ ਆ ਰਹੀ।
ਹਾਂਜੀ। ਹਾਂਜੀ। ਸਾਨੂੰ ਸਾਨੂੰ ਬਾਬਾ ਜੀ ਇਸ ਚੀਜ਼ ਦਾ
ਇਹਦੇ ਬਾਰੇ ਤੁਹਾਨੂੰ ਪਹਿਲਾਂ ਕੋਈ ਗਿਆਨ ਨਹੀਂ ਹੈਗਾ।
ਸਾਨੂੰ ਇਸ ਚੀਜ਼ ਦਾ ਕੋਈ ਇਲਮ ਹੁੰਦਾ ਨਾ ਤੇ ਅਸੀਂ ਕਦੀ ਇਹੋ ਜਿਹੀ ਗਲਤੀ ਨਾ
ਨਹੀਂ ਨਹੀਂ ਜਿਹੜੀ
ਇੱਕ ਮਿੰਟ ਜੀ, ਇੱਕ ਮਿੰਟ ਠਹਿਰੋ ਜਰਾ, ਠਹਿਰੋ, ਹੌਸਲਾ ਕੋਈ ਬੋਲੋ ਨਾ ਕੋਈ ਵੀ।
ਕਰਦੇ। ਸਾਨੂੰ ਇਸ ਚੀਜ਼ ਦਾ ਇਲਮ ਹੁੰਦਾ ਨਾ, ਅਸੀਂ ਕਦੀ ਇਹੋ ਜਿਹੀ ਗਲਤੀ ਨਾ ਕਰਦੇ।
ਹਾਂਜੀ, ਉਹ ਤੁਸੀਂ ਇਹ ਗੱਲ ਛੱਡ ਦਿਓ ਯਾਰ, ਉਹ ਗੱਲ ਛੱਡ ਤੋਂ, ਇਲਮ ਹੈਗਾ ਆਪਣੀ ਨਹੀਂ ਹੈਗਾ। ਤੁਸੀਂ ਇਹ ਦੱਸੋ ਵੀ ਜਿਹੜਾ ਇਸ ਤਰ੍ਹਾਂ ਦਾ ਤੁਸੀਂ ਅੱਗੇ ਇਹ ਅਹ, ਰੱਦੀ ਦੇ ਰੂਪ ਵਿੱਚ ਜਿਹੜਾ ਤੁਸੀਂ ਇੱਥੇ ਬੋਰਿਆਂ 'ਚ ਜਿਹੜਾ ਇਹ ਕਾਗਜ਼ ਪੱਤਰ ਜੋ ਲਿਆਉਂਦੇ ਹੋ, ਤੁਹਾਨੂੰ ਤੇ ਇਸ ਗੱਲ ਦਾ ਪਹਿਲਾਂ ਕੋਈ ਪਤਾ ਨਹੀਂ ਵੀ ਤੁਹਾਡੇ ਮਾਲ ਇੱਥੇ ਪਹਿਲਾਂ ਵੀ ਆ।
ਹਾਂਜੀ। ਨਹੀਂ ਪਤਾ ਨਹੀਂ, ਨਹੀਂ ਪਤਾ ਨਹੀਂ।
ਇਹਦਾ ਮਤਲਬ ਇਹ ਹੈ ਕਿ ਆਹ ਜਿਹੜਾ ਇੱਥੋਂ ਅੱਜ ਸਾਡੇ ਸਿੰਘਾਂ ਨੇ ਆਹ ਜਿਹੜਾ ਇੱਥੋਂ ਗੁਟਕੇ ਜਿਹੜੇ ਨੇ ਥੱਲਿਓਂ ਰੱਦੀ ਦੇ ਥੱਲਿਓਂ ਮਿੱਟੀ ਚੋਂ ਜੰਮੇ ਹੋਏ, ਮਿੱਟੀ ਚੋਂ ਕੱਢੇ ਨੇ, ਇਹ ਪਹਿਲਾਂ ਵੀ ਇਸੇ ਤਰ੍ਹਾਂ ਹੀ ਇੱਥੇ ਆਉਂਦੇ ਰਹੇ ਨੇ?
ਹਾਂਜੀ। ਨਹੀਂ, ਪਹਿਲੇ ਨਹੀਂ ਆਉਂਦੇ ਰਹੇ।
ਤੇ ਪਹਿਲਾਂ ਨਹੀਂ ਆਉਂਦੇ ਰਹੇ ਤੇ ਫਿਰ ਆਹ ਜਿਹੜਾ ਮਾਲ ਆ, ਜਦੋਂ ਤੁਹਾਨੂੰ ਇਸ ਗੱਲ ਦਾ ਪਤਾ ਹੀ ਨਹੀਂ ਵੀ ਪਹਿਲਾਂ ਮਾਲ ਜਿਹੜਾ ਉਹ ਕਿਸ ਤਰ੍ਹਾਂ ਦਾ ਆਉਂਦਾ ਰਿਹਾ, ਫਿਰ ਤੁਸੀਂ ਇਹ ਕਿਵੇਂ ਕਹਿ ਸਕਦੇ ਹੋ ਕਿ ਪਹਿਲਾਂ ਨਹੀਂ ਆ, ਜਦੋਂ ਕਿਹਾ ਅਸੀਂ ਮਿੱਟੀ ਚੋਂ ਕੱਢਿਆ?
ਬਾਬਾ ਜੇ ਸਾਨੂੰ ਤੁਹਾਨੂੰ ਦੱਸਿਆ ਵੀ ਇਹ ਬੜਾ ਵੱਡਾ ਗੁਨਾਹ ਹੈ ਸਾਡੇ ਵਾਸਤੇ, ਕਿਉਂਕਿ ਹਾਂਜੀ।
ਹਾਂ, ਤੁਸੀਂ ਗੁਨਾਹ ਦੀ ਗੱਲ ਫੇਰ ਆਏਗੀ। ਪਹਿਲਾਂ ਇਹ ਦੱਸੋ ਵੀ ਤੁਹਾਨੂੰ ਪਹਿਲਾਂ ਤੁਸੀਂ ਇਹ ਦੱਸੋ ਕਿ ਇਹ ਜਿਹੜਾ ਤੁਸੀਂ ਅੱਜ ਮਾਲ ਜਿਹੜਾ ਤੁਹਾਡੇ ਕੋਲ ਬਰਾਮਦ ਹੋਇਆ, ਇਸ ਤਰ੍ਹਾਂ ਦਾ ਮਾਲ ਤੁਸੀਂ ਪਹਿਲਾਂ ਵੀ ਲਿਆਉਂਦੇ ਹੋ?
ਹਾਂਜੀ। ਨਹੀਂ, ਪਹਿਲੇ ਨਹੀਂ। ਚਾਰ ਚਾਰ।
ਜੇ ਪਹਿਲਾਂ ਨਹੀਂ ਲਿਆਉਂਦੇ, ਮੇਰੇ ਇੱਕੇ ਸਵਾਲ ਦਾ ਜਵਾਬ ਤੁਹਾਨੂੰ ਦੇਣਾ ਪਏਗਾ ਕਿ ਤੁਸੀਂ ਫਿਰ ਜਿਹੜੀ ਕਹਿੰਦੇ ਹੋ ਕਿ ਪਹਿਲਾਂ ਸਾਡੇ ਕੋਲ ਨਹੀਂ ਆ, ਤੇ ਫਿਰ ਜਿਹੜਾ ਅਸੀਂ ਆਹ ਜਿਹੜਾ ਮਾਲ ਆ, ਜਿਹੜੇ ਕਾਗਜ਼ ਆ, ਜਿਹੜੇ ਮਹਾਰਾਜ ਦੇ ਗੁਟਕੇ ਆ, ਅੰਗ, ਮਤਲਬ ਕਿ ਇਹ ਜਿਹੜੇ ਅਹ, ਜਿਨ੍ਹਾਂ ਤੇ ਬਾਣੀ ਅੰਕਿਤ ਹੈ, ਲਿਖੀ ਹੋਈ ਹੈ, ਇਹ ਤੁਹਾਡੇ ਇੱਥੋਂ ਮਿੱਟੀ ਵਿੱਚੋਂ ਕੱਢੇ ਨੇ ਅਸਾਂ।
ਹਾਂਜੀ। ਹਾਂਜੀ। ਵਿੱਚ ਨਹੀਂ ਕਰਦੇ ਚਲੋ ਸਾਰੇ ਇਹਨਾਂ ਦਾ ਬੰਬ ਕਰ ਦਿੰਦਾ, ਬੰਬ ਪਾ ਦਿੰਦਾ ਨਹੀਂ, ਮਿੱਟੀ ਅਸੀਂ
ਨਹੀਂ, ਮਿੱਟੀ ਵਿੱਚ ਨਹੀਂ, ਜਿਹੜੇ ਦੋ ਤੋੜੇ ਖਾਲੀ ਹੋ ਗਏ ਆ, ਉਹ ਜਿਹੜੇ ਖੂਹ ਵਿੱਚ ਪਾ ਦੇ, ਚਾਰ ਤੋੜੇ ਜਿਹੜੇ ਖਾਲੀ ਕਰ ਦਿੱਤੇ ਗਏ ਆ।
ਚਾਰ ਚਾਰ ਭਾਈ ਸਾਹਿਬ, ਚਾਰ। ਹਾਂਜੀ, ਕਿਉਂਕਿ ਅੱਜ ਅੱਜ ਇਹ ਮਾਲ ਤਿੰਨ ਦਿਨ ਪਹਿਲੇ ਆਇਆ ਸਾਡੇ ਕੋਲ।
ਅੱਛਾ ਜੀ, ਇੱਕ ਮਿੰਟ, ਇੱਕ ਸਾਰੇ ਯਾਰ, ਉਹ ਇੱਕ ਮਿੰਟ ਯਾਰ, ਮੈਨੂੰ ਗੱਲ ਕਰ ਲੈਣ ਦਿਓ, ਫਿਰ ਤੁਸੀਂ ਕਰ ਲਿਓ।
ਚਾਰ ਚਾਰ ਤੋੜੇ ਜਿਹੜੇ ਖਾਲੀ ਹੋਏ ਆ, ਉਹ ਉਹ ਕਿੰਨੇ ਸੁੱਟੇ ਖੂਹ ਦੇ ਵਿੱਚ?
ਹਾਂਜੀ, ਤਿੰਨ ਦਿਨ ਪਹਿਲੇ ਮਾਲ ਆਇਆ ਵਾਲਾ। ਹਾਂਜੀ, ਇੱਕ ਦਿਨ ਪਹਿਲੇ ਸਾਡੇ ਕੋਲ ਮਾਲ ਆਇਆ।
ਉਹ ਖੂਹ ਦੇ ਵਿੱਚ ਕਿੰਨੇ ਸੁੱਟੇ?
ਸਾਡੇ ਜਿਹੜੇ ਲੇਬਰ ਆ ਨਾ, ਪੜ੍ਹਿਆ ਲਿਖਿਆ ਕੋਈ ਨਹੀਂ ਹੈਗਾ ਵਿੱਚ।
ਉਹ ਬੇੜਾ ਵੇਖੀ ਸੁੱਟਦੇ ਵਿੱਚ।
ਹਾਂਜੀ।
ਜੇ ਬਾਬਾ ਜੀ ਸਾਨੂੰ ਇਸ ਚੀਜ਼ ਦਾ ਪਤਾ ਹੁੰਦਾ ਨਾ, ਅਸੀਂ ਇਹ ਕਦੀ ਗਲਤੀ ਨਾ ਕਰਦੇ।
ਤੁਸੀਂ ਹੁਣ ਇੱਧਰ ਨਾ ਮੇਰੇ ਨਾਲ ਗੱਲ ਕਰ ਜਾਓ ਭਾਈ ਸਾਹਿਬ, ਇੱਕ ਮਿੰਟ ਠਹਿਰ ਜਾਓ, ਫਿਰ ਤੁਸੀਂ ਕਰ ਲਿਓ ਗੱਲ।
ਗੱਲ ਇਹ ਹੈ ਕਿ ਜਿਹੜਾ ਤੂੰ ਇਹ ਕੀਤਾ ਨਾ ਕੀਤਾ ਵੀ ਮੇਰੇ ਕੋਲ ਗੁਨਾਹ ਹੋ ਗਿਆ, ਇਹ ਗੁਨਾਹ ਦਾ ਤਾਂ ਰਿਜ਼ਲਟ ਨਿਕਲੇਗਾ ਬਾਅਦ ਚ। ਤੇਰਾ ਇਸ ਗੱਲ ਦੇ ਵਿੱਚ ਇੱਕ ਚ ਬਚਾਅ ਹੋ ਸਕਦਾ ਹੈ ਕਿ ਤੁਸੀਂ ਸਾਨੂੰ ਇਸ ਗੱਲ ਦੀ ਧੁਰ ਤੱਕ ਲੈ ਜਾਓ ਕਿ ਉੱਥੇ ਤੁਹਾਡੇ ਕੋਲੇ ਮਾਲ ਇਹ ਕਿੰਨੇ ਲਿਆਂਦਾ, ਪਹਿਲਾਂ ਕਿੰਨੀ ਵਾਰ ਆਇਆ, ਉਹ ਸਾਰੇ ਦੇ ਸਾਰੇ ਜਿੰਨਾ ਚਿਰ ਇੱਥੋਂ ਬਰਾਮਦ ਨਹੀਂ ਹੁੰਦੇ ਓਨਾ ਚਿਰ ਨਾ ਤਾਂ ਅਸੀਂ ਇੱਥੇ ਗੱਡੀ ਜਾਣ ਦੇਣੀ ਆ।
ਅਸੀਂ ਜ਼ਰੂਰ। ਹਾਂਜੀ,
ਮੈਂ ਇੱਥੇ Committee ਮੁਲਾਜ਼ਮਾਂ ਨੂੰ ਇਹ ਗੱਲ ਕਹਿ ਦੇਣੀ ਚਾਹੁੰਦਾ ਕਿ ਇਹ ਗੱਡੀ ਨਹੀਂ ਇੱਥੋਂ ਜਾਊਗੀ, ਜੇ ਗੱਡੀ ਗਈ ਤੇ ਮੇਰੀ ਲਾਸ਼ ਇੱਥੋਂ ਜਾਏਗੀ, ਇਹ ਮੈਂ ਤੁਹਾਨੂੰ ਦੱਸ ਦਿੰਦਾ ਜੀ। ਤੇ ਆਪਣੇ ਤੁਸੀਂ ਪ੍ਰਧਾਨਾਂ ਨੂੰ, ਦੂਜਿਆਂ ਤੀਜਿਆਂ ਨੂੰ, ਮੈਨੇਜਰਾਂ ਨੂੰ ਸਾਰਿਆਂ ਨੂੰ ਸੱਦ ਲਓ, ਤੂੰ ਆਪਣੇ ਹੋਰ ਚ ਕਿਸੇ ਨੂੰ ਸੱਦਣਾ ਸੱਦ ਲਓ। ਇੱਥੇ ਪੁਲਿਸ ਜਿਹੜੀ ਹੈ ਇਹ ਗੱਡੀ ਇਸ ਤਰ੍ਹਾਂ ਨਹੀਂ ਜਾਣ ਦੇਣੀ ਜਿੰਨਾ ਚਿਰ ਅਸੀਂ ਇੱਥੇ ਪੂਰੀ ਕਾਨੂੰਨੀ ਕਾਰਵਾਈ ਕਰਵਾ ਕੇ ਜਿਹੜੇ ਇੱਥੇ ਬਣਦਾ ਕੇਸ ਰਜਿਸਟਰ ਕਰਾ ਕੇ ਉਹ ਜਿਨ੍ਹਾਂ ਕੋਲੋਂ ਮਾਲ ਆਇਆ ਸਾਰਿਆਂ ਦੀ ਅਸੀਂ ਇੱਥੇ ਪੁਲਿਸ ਦੀ ਹਿਰਾਸਤ ਵਿੱਚ ਜਿੰਨਾ ਚਿਰ ਨਹੀਂ ਹੁੰਦੇ ਓਨਾ ਚਿਰ ਨਹੀਂ ਜਾਣ ਦੇਵਾਂਗੇ।
ਹਾਂ, ਇੱਥੇ ਬੰਦ।
ਕੋਈ ਨਹੀਂ, ਕੋਈ ਨਹੀਂ, ਅਸੀਂ ਹਾਜ਼ਰ ਹੈਗੇ ਜਿਸ ਸਾਨੂੰ ਕੋਈ।
ਤੇ ਇਹ ਗੱਡੀ ਵਾਲੇ ਜਿਹੜੇ ਮੇਰੇ ਧਿਆਨ ਨਾਲ ਸੁਣ ਲੈਣ, ਜਿਹੜੇ ਸ਼੍ਰੋਮਣੀ Committee ਦੇ ਮੁਲਾਜ਼ਮ ਨੇ ਜਿਹੜੇ ਗੱਡੀ ਲੈ ਕੇ ਆਏ ਨੇ, ਕਿ ਤੁਹਾਨੂੰ ਹੁਣ ਇਹ ਜ਼ਿਆਦਾ ਹੀ ਕਾਹਲੀ ਨਹੀਂ ਹੈਗੀ ਕਿ ਤੁਸੀਂ ਇਹਨਾਂ ਨੂੰ ਹੁਣ ਉੱਥੇ ਲੈ ਜਾਓਗੇ। ਜੇ ਗੱਡੀ ਇੱਥੋਂ ਗਈ ਤੇ ਮੇਰੀ ਲਾਸ਼ ਦੇ ਉੱਤੋਂ ਜਾਊਗੀ, ਇਹ ਹੁਣ ਤੁਸੀਂ ਹਿਸਾਬ ਆਪਣਾ ਲਾਓ। ਜਿੰਨਾ ਚਿਰ ਬਣਦੀ ਕਾਰਵਾਈ ਮੈਂ ਬੇਨਤੀ ਕਰਾਂਗਾ ਹੋ ਜਾਂਦਾ ਫੋਨ ਆਪੇ ਆਉਣਗੇ, ਇਹ ਆਪੇ ਆਉਣਗੇ।
ਥਾਣੇ ਕਰੋ ਫੋਨ, ਅਜਨਾਲੇ ਪੁਲਿਸ ਨੂੰ ਜਾਂ ਦਰਖਾਸਤ ਦੇਈਏ ਆਪਾਂ।
ਆਹ ਜਿਹੜੇ ਧੂਤੇ ਆਏ ਨੇ ਕਾਹਦੇ ਵਾਸਤੇ ਆਏ? ਕਰੋ ਵੀ ਆਪਣੇ Committee ਵਾਲਿਆਂ ਨੂੰ ਤੁਹਾਨੂੰ ਫੋਨ ਤੇ ਕਰੋ, ਪੁਲਿਸ ਵਾਲਿਆਂ ਨੂੰ ਫੋਨ, ਰਾਜ ਤੁਹਾਡਾ ਕਿਸੇ ਹੋਰ ਦਾ ਨਹੀਂ ਹੈ। ਅੱਜ ਬਹੁਤ ਦੁੱਖ ਨਾਲ ਇਹ ਕਹਿਣਾ ਪੈ ਰਿਹਾ ਕਿ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਅੰਮ੍ਰਿਤਸਰ ਤੋਂ ਬਾਰਾਂ ਤੇਰਾਂ ਕਿਲੋਮੀਟਰ ਦੀ ਦੂਰੀ ਦੇ ਉੱਤੇ ਪਿੰਡ ਦਾਲਮ ਅੱਡੇ ਦੇ ਉੱਤੇ ਜੋ ਕਿ ਪੇਪਰ ਮਿਲ ਹੈ, ਇਸ ਪੇਪਰ ਮਿਲ ਦੇ ਵਿੱਚੋਂ ਜੋ ਕਿ ਰੱਦੀ ਦੇ ਰੂਪ ਵਿੱਚ ਬੋਰਿਆਂ ਦੇ ਵਿੱਚ ਗੁਰੂ ਮਹਾਰਾਜ ਦੇ ਸਰੂਪਾਂ ਦੇ ਅੰਗ, ਪੋਥੀਆਂ ਅਤੇ ਗੁਟਕੇ ਜੋ ਕਿ ਇੱਥੋਂ ਅੱਜ ਇਹ ਬਰਾਮਦ ਹੋਏ ਨੇ, ਇਸ ਦੇ ਨਾਲ ਸਿੱਖ ਕੌਮ ਦਾ ਬਹੁਤ ਇੱਕ ਵੱਡਾ ਮਤਲਬ ਸਿੱਖ ਕੌਮ ਦੇ ਇੱਕ ਦਿਲ ਦੇ ਉੱਤੇ ਸਦਮਾ ਹੈ। ਤੇ ਇਹ ਸਭ ਤੋਂ ਦੁੱਖ ਦੀ ਗੱਲ ਇਹ ਆ ਕਿ ਆਹ ਸ਼੍ਰੋਮਣੀ Committee ਦੇ ਇੱਥੇ ਮੁਲਾਜ਼ਮ ਆਏ ਨੇ, ਇਹ ਗੱਡੀ ਦੇ ਉੱਤੇ ਬੋਰੀਆਂ ਭਰ ਕੇ ਤੇ ਉਸੇ ਵੇਲੇ ਤੁਰ ਪਏ ਨੇ ਵੀ ਮੁੱਦਾ ਖਤਮ ਕਰਨ ਵਾਸਤੇ। ਮੈਂ ਇਹਨਾਂ ਨੂੰ ਦੱਸ ਦੇਣਾ ਚਾਹੁੰਦਾ ਕਿ ਮੁੱਦਾ ਅਸੀਂ ਖਤਮ ਨਹੀਂ ਹੋਣ ਦੇਣਾ, ਇਹ ਗੱਡੀ ਇੱਥੋਂ ਨਹੀਂ ਜਾਏਗੀ ਜਿੰਨਾ ਚਿਰ ਇਸ ਮਿੱਲ ਦੇ ਮਾਲਕ ਤੇ ਔਰ ਜਿੱਥੋਂ ਇਹ ਮਾਲ ਆਇਆ ਹੈ, ਕਿੰਨੇ ਮਾਲ ਭੇਜਿਆ ਹੈ, ਜਿਸ ਤਰ੍ਹਾਂ ਕਿ ਇਹ ਜਿਹੜੀਆਂ ਪੋਥੀਆਂ ਗੁਰੂ ਮਹਾਰਾਜ ਦੀਆਂ ਅੰਕ ਜਿਹੜੇ ਅੰਗ ਨੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਦੇ ਅੰਗ, ਪੋਥੀਆਂ ਹੋਰ ਧਾਰਮਿਕ ਜੋ ਵੀ ਇਹਦੇ ਵਿੱਚ ਲਿਟਰੇਚਰ ਹੈ ਜੋ ਕਿ ਬੋਰਿਆਂ 'ਚ ਭਰਿਆ ਹੋਇਆ ਹੈ, ਜਿੰਨਾ ਚਿਰ ਇਸ ਗੱਲ ਦੀ ਕਲੀਅਰ ਨਾ ਹੋਇਆ ਕਿ ਇਹ ਜਿਹੜਾ ਇਹ ਪੋਥੀਆਂ ਬੋਰਿਆਂ 'ਚ ਭਰ ਕੇ ਕਿੰਨੇ ਵੇਚੀਆਂ ਔਰ ਉਸ ਤੋਂ ਬਾਅਦ ਇਹ ਕਿਹਦੇ ਕੋਲ ਆਈਆਂ।
ਕਿ ਕਿ ਜਿਸ ਤਰ੍ਹਾਂ ਗੱਲ ਇੱਥੇ ਮੈਂ ਤੇ ਮੈਨੂੰ ਇਹ ਪਤਾ ਚੱਲ ਰਿਹਾ ਕਿ ਜਵਾਹਰ Singh ਚੱਤਰ Singh ਦੀ ਜਿਹੜੀ ਦੁਕਾਨ ਹੈ, ਜਿਨ੍ਹਾਂ ਨੇ ਹੁਣ ਤੱਕ ਬਹੁਤ ਮਾੜੇ ਕਰਮ ਕੀਤੇ ਨੇ, ਹੁਣ ਤੱਕ ਉਹਨਾਂ ਨੇ ਕੋਲੋਂ ਪਤਾ ਨਹੀਂ ਕਿੰਨੀਆਂ ਕੁ ਪੋਥੀਆਂ ਜਿਹੜੇ ਕਿੰਨੇ ਕੁ ਜਿਹੜੇ ਉਹਨਾਂ ਨੇ ਉਹਨਾਂ ਦੇ ਉੱਤੇ ਕੇਸ ਬਣਦੇ ਨੇ।
ਦੇ ਰਾਹੀਂ ਉਹ ਅਜੇ ਵੀ ਜੇਲ੍ਹ 'ਚ ਹੈ ਤੇ ਉਹਨਾਂ ਦੇ ਉੱਤੇ ਅੱਜ ਤੱਕ ਸਾਡੇ ਅਕਾਲ ਤਖਤ ਦੇ ਜਥੇਦਾਰਾਂ ਨੇ, ਸ਼੍ਰੋਮਣੀ Committee ਦੇ ਪ੍ਰਧਾਨ ਨੇ ਆਪਣੇ ਆਪ ਨੂੰ ਪੰਥਕ ਸਰਕਾਰ ਕਹਾਉਣ ਵਾਲੀ ਇਸ ਬਾਦਲ ਸਰਕਾਰ ਨੇ
ਉਹਨਾਂ ਕੋਲੋਂ ਮਹਾਰਾਜ ਦੇ ਜੋ ਕਿ ਗੱਡੀਆਂ ਵਿੱਚ ਲੱਦਦੇ ਨੇ, ਇਹਨਾਂ ਦੇ ਵਿੱਚ ਲੱਦ ਕੇ ਬਾਹਰ ਦਿੱਤੇ ਜਾਂਦੇ ਨੇ। ਹੋਰ ਵੀ ਬਹੁਤ ਸਾਰਾ ਸਮਾਨ ਜਿਹੜਾ ਧਾਰਮਿਕ ਲਿਟਰੇਚਰ ਨੂੰ ਕੋਲ ਜਾ ਰਿਹਾ। ਮੈਂ ਕਹਿਣਾ ਚਾਹਾਂਗਾ ਕਿ ਇਹ ਚਤਰ Singh ਜੀਵਨ Singh ਦੇ ਪੋਤਰੇ ਦੇ ਜਵਾਹਰ ਚਤਰ Singh ਜਵਾਹਰ Singh ਵਾਲੇ ਜਿਹੜੇ ਨੇ, ਇਹਨਾਂ ਦੇ ਇੱਕ ਬੱਚੇ ਕੋਲੋਂ, ਜੋ ਕਿ ਅੱਜ ਵੀ ਲੁਧਿਆਣੇ ਜੇਲ੍ਹ ਵਿੱਚ ਹੈ, ਧਾਰਮਿਕ ਪੋਥੀਆਂ ਤੇ ਧਾਰਮਿਕ ਸੀਡੀਆਂ ਵਿੱਚ ਜੋ ਕਿ ਸਮੈਕ ਤੇ ਹੈਰੋਇਨ ਦੀ ਸਮਗਲਿੰਗ ਕਰਦੇ ਸਨ ਧਾਰਮਿਕ ਲਿਟਰੇਚਰ ਦੇ ਵਿੱਚ, ਉਹ ਇੱਥੋਂ ਭੇਜਦੇ ਸਨ ਕੋਰੀਅਰ ਦੇ ਰਾਹੀਂ, ਉਹ ਅਜੇ ਵੀ ਜੇਲ੍ਹ 'ਚ ਹੈ।
ਦੇ ਰਾਹੀਂ ਉਹ ਅਜੇ ਵੀ ਜੇਲ੍ਹ 'ਚ ਹੈ ਤੇ ਉਹਨਾਂ ਦੇ ਉੱਤੇ ਅੱਜ ਤੱਕ ਸਾਡੇ ਅਕਾਲ ਤਖਤ ਦੇ ਜਥੇਦਾਰਾਂ ਨੇ, ਸ਼੍ਰੋਮਣੀ Committee ਦੇ ਪ੍ਰਧਾਨ ਨੇ ਆਪਣੇ ਆਪ ਨੂੰ ਪੰਥਕ ਸਰਕਾਰ ਕਹਾਉਣ ਵਾਲੀ।
ਉਹਨਾਂ ਦੇ ਉੱਤੇ ਅੱਜ ਤੱਕ ਸਾਡੇ ਤਖਤ ਦੇ ਜਥੇਦਾਰਾਂ ਨੇ, ਸ਼੍ਰੋਮਣੀ Committee ਦੇ ਪ੍ਰਧਾਨ ਨੇ, ਆਪਣੇ ਆਪ ਨੂੰ ਪੰਥਕ ਸਰਕਾਰ ਕਹਾਉਣ ਵਾਲੀ ਇਸ ਬਾਦਲ ਸਰਕਾਰ ਨੇ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ। ਤੇ ਅੱਜ ਉਹ ਅੱਜ ਧਾਰਮਿਕ ਜੋ ਪੁਸਤਕਾਂ, ਜੋ ਪੋਥੀਆਂ, ਜਿਨ੍ਹਾਂ ਚ ਮਹਾਰਾਜ ਦੇ ਅੰਗ ਗੁਟਕੇ ਜੋ ਕਿ ਇਸ ਫੈਕਟਰੀ ਦੇ ਵਿੱਚੋਂ ਬਰਾਮਦ ਹੋਏ ਨੇ, ਇਸ ਚੀਜ਼ ਦੀ ਜਿੰਨਾ ਚਿਰ ਪੂਰੀ ਇਨਕੁਆਇਰੀ ਕਰਕੇ ਤੇ ਸਾਰੇ ਦੇ ਸਾਰੇ ਦੋਸ਼ੀਆਂ ਨੂੰ ਜਿੰਨਾ ਚਿਰ ਬੰਦ ਕੀਤਾ ਜਾਣਾ, ਅਸੀਂ ਇੱਥੋਂ ਨਹੀਂ ਜਾਵਾਂਗੇ। ਸਾਨੂੰ ਭਾਵੇਂ ਤੇ ਸ਼ਹੀਦੀ ਕਿਉਂ ਨਾ ਦੇਣੀ ਪਵੇ, Sirsa ਇੱਥੋਂ ਨਹੀਂ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਈਆਂ ਨੇ। ਤੇ ਉਹ ਇਸ ਤੋਂ ਬਾਅਦ ਜਦੋਂ ਸਾਨੂੰ ਫੋਨ ਆਇਆ ਸਾਡੇ ਛੋਟੇ ਵੀਰਾਂ ਦਾ, ਤੇ ਅਸੀਂ ਜਲਦੀ ਨਾਲ ਆ ਕੇ ਤੇ ਇੱਥੇ ਕਾਰਵਾਈ ਕਰਦੇ ਹੋਏ ਸਾਰੇ ਸ੍ਰੀ ਗੁਰੂ ਗ੍ਰੰਥ Sahib ਦੇ ਆ ਜਿੰਨੇ ਵੀ ਇੱਥੇ ਕਬਾੜ ਦੇ ਵਿੱਚ ਕੁਛ ਆ ਨਾਲੇ ਦੇ ਵਿੱਚ ਪਏ ਸੀ ਤੇ ਕੁਛ ਆ ਇੱਥੇ ਕੂੜੇ ਦੇ ਵਿੱਚ ਪਤਾ ਨਹੀਂ ਪਿਛਲੇ ਕਿੰਨੇ ਕੁ ਦਿਨਾਂ ਤੋਂ ਪਏ ਨੇ, ਉਹ ਅਸੀਂ ਇਕੱਠੇ ਕੀਤੇ ਤੇ ਬਕਾਇਦਾ ਚਾਦਰਾਂ ਮੰਗਾ ਕੇ ਤੇ Singh Sahib ਉਹਨਾਂ ਨੂੰ ਅਸੀਂ ਫੋਨ ਕਰਕੇ ਸੱਦਿਆ। ਤੇ ਇਸ ਤੋਂ ਬਾਅਦ ਅਸੀਂ ਇਹ ਸਾਰੇ ਜੋ ਵੀ ਕਰ ਛੋਟੇ-ਮੋਟੇ ਟੁਕੜੇ ਤੇ ਜੋ ਇੱਧਰ ਗਾਲਣ ਵਾਸਤੇ ਪਏ ਸੀ ਉਹ ਵੀ ਅਸੀਂ ਇਕੱਠੇ ਕਰਕੇ ਤੇ ਨਾਲ ਸਿੰਘਾਂ ਦੇ ਯੋਗਦਾਨ ਦੇ ਨਾਲ ਸਾਰਾ ਇਕੱਠਾ ਕੀਤਾ ਹੈ।
ਤੇ ਜੋੜੇ ਤੁਸੀਂ ਗੱਡੀ ਦੇ ਵਿੱਚ ਰੱਖੇ ਇਕੱਠੇ ਕਰਕੇ, ਕੀ ਕਹਿਣਾ ਚਾਹੋਗੇ ਇਸ ਸੰਬੰਧ 'ਚ, ਕਿਉਂ ਰੱਖੇ ਆ?
ਅਸੀਂ ਇਸ ਗੱਲ ਦੀ ਮਾਫੀ ਮੰਗਦੇ ਸਾਧ ਸੰਗਤ ਕੋਲੋਂ ਹੱਥ ਜੋੜ ਕੇ। ਹੋਰ ਅਸੀਂ ਇਸ ਬਾਰੇ ਕੁਛ ਨਹੀਂ, ਅੱਜ ਇਹ ਗਲਤੀ ਕਰ ਵੀ ਬੈਠੇ ਹਾਂ, ਗੁਰੂ ਬਖਸ਼ਣ ਹਾਰੇ, ਸੰਗਤ ਬਖਸ਼ਣ ਹਾਰੇ। ਅਸੀਂ ਇਸ ਗੱਲ ਦੀ ਮਾਫੀ ਮੰਗਦੇ ਹਾਂ।
ਇਹ ਬੱਸ ਵੈਸੇ ਕਿੰਨੇ ਇਹ ਬੱਸ ਕਿੰਨੇ ਟਾਈਮ ਤੋਂ ਚਲਾ ਰਹੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਬੱਸ ਕਿੰਨੇ ਟਾਈਮ ਤੋਂ ਚਲਾ ਰਹੇ ਤੁਸੀਂ? ਉਹ ਮਹਾਰਾਜ, ਇਤਨਾ ਤਾਂ ਦੱਸ ਦਿਓ, ਬੱਸ ਕਿੰਨੇ ਟਾਈਮ ਤੋਂ ਚਲਾ ਰਹੇ ਜੀ? ਗਲਤੀ ਬੰਦਾ ਅੰਜਾਮ ਤਾਂ ਕਰਦਾ ਹੁੰਦਾ ਨਾ।
ਤੁਹਾਨੂੰ ਕਿਸੇ ਨੇ ਤੁਹਾਨੂੰ ਕਿਸੇ ਸ਼੍ਰੋਮਣੀ Committee 'ਚ ਨਹੀਂ ਰੋਕਿਆ?
ਸਾ ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਭੱਲੇ ਪਿੰਡ ਦਾਲਮ ਦਾਲਮ ਭੱਲੇ ਜੋ ਇੱਥੇ ਮਿਲ ਦੇ ਵਿੱਚ, ਗੱਤਾ ਮਿਲ ਦੇ ਵਿੱਚ ਜੋ ਜਵਾਹਰ Singh ਤੇ ਕਿਰਪਾਲ Singh ਵੱਲੋਂ ਛਪ ਰਹੀਆਂ ਪੋਥੀਆਂ ਦਾ ਬਹੁਤ ਜ਼ਿਆਦਾ ਨਰਾਦਰ ਜਿਹੜਾ ਹੋਇਆ ਹੈ, ਤੇ ਅੱਜ ਸਿੱਖਾਂ ਦੇ ਹਿਰਦੇ ਲੰਗੂਦਰੇ ਲੰਗੂੰਦਰੇ ਗਏ ਨੇ, ਜਿਨ੍ਹਾਂ ਦੇ ਕਾਰਨ ਅੱਜ ਫਿਰ ਨਵਾਂ ਹੀ ਸਾਡੇ ਦੇ ਜ਼ਖਮਾਂ ਤੇ ਲੂਣ ਪਾਇਆ ਗਿਆ। ਅਸੀਂ Singh ਸਾਹਿਬਾਨਾਂ ਦੇ ਕੋਲੋਂ ਅਤੇ ਸ਼੍ਰੋਮਣੀ Committee ਕੋਲੋਂ ਬੜੇ ਚਿਰ ਦੀ ਮੰਗ ਕਰਦੇ ਆ ਰਹੇ ਸੀ ਕਿ ਜਿਹੜਾ ਬਾਣੀ ਦਾ Satkaar ਵੱਧ ਤੋਂ ਵੱਧ ਹੋਣਾ ਚਾਹੀਦਾ ਹੈ। ਉਹਨਾਂ ਨੇ ਸਾਨੂੰ ਬੜੀ ਵਾਰਾਂ ਕਿਹਾ ਕਿ ਅਸੀਂ ਵੱਧ ਤੋਂ ਵੱਧ Satkaar ਕਰਾਵਾਂਗੇ। ਅੱਜ ਗੱਤੇ ਮਿਲ ਦੇ ਵਿੱਚ ਬਹੁਤ ਜ਼ਿਆਦੀਆਂ ਪੋਥੀਆਂ ਜੋ ਅੱਠ ਕੁਇੰਟਲ ਤੋਂ ਵੱਧ ਹੋਣਗੀਆਂ ਭੁੰਜੇ ਪਈਆਂ ਸਨ, ਬੋਰਿਆਂ 'ਚ ਤੁੰਨ ਤੁੰਨ ਕੇ ਪਾਈਆਂ ਹੋਈਆਂ ਸਨ। ਇਹ ਜਿਹੜੀਆਂ ਪੋਥੀਆਂ ਹਨ, ਬਹੁਤ ਜ਼ਿਆਦਾ ਇਸ ਬਾਣੀ ਦਾ ਨਰਾਦਰ ਹੋਇਆ, ਜਿਹੜੀ ਬਾਣੀ ਧੁਰੋਂ ਆਈ ਹੈ। ਅਸੀਂ ਸਰਕਾਰ ਕੋਲੋਂ ਤੇ ਜਥੇਦਾਰਾਂ ਕੋਲੋਂ ਮੰਗ ਕਰਦੇ ਹਾਂ ਕਿ ਜਵਾਹਰ Singh ਕਿਰਪਾਲ Singh ਦੇ ਉੱਪਰ ਬਣਦੀ ਕਾਰਵਾਈ ਜੋ ਕੀਤੀ ਜਾਵੇ ਅਤੇ ਇਹਨੂੰ ਯੋਗ ਸਜ਼ਾ ਦਿੱਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਭਾਈ ਸਾਹਿਬ, ਇੱਕ ਗੱਲ ਤੁਹਾਨੂੰ ਹੋਰ ਪੁੱਛਣੀ ਚਾਹੁੰਦੇ ਆ ਕਿ ਜਿਹੜੀਆਂ ਅੱਜ ਪੋਥੀਆਂ ਪਾਲਕੀ Sahib ਵਿਖੇ ਜੋ ਸ਼੍ਰੋਮਣੀ Committee ਤੋਂ ਆਈ ਹੋਈ ਹੈ, ਉਸ ਵਿੱਚ ਪੋਥੀਆਂ ਬਿਰਾਜ ਬਿਰਾਜਮਾਨ ਕਰਨ ਤੋਂ ਬਾਅਦ ਜਿਹੜੇ ਜੋੜੇ ਨੇ ਹੇਠਾਂ ਇੱਕ ਬਕਸੇ ਦੇ ਵਿੱਚ ਰੱਖੇ ਗਏ ਨੇ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
Singh ਸਾਹਿਬਾਨ ਨੇ ਇੱਕ ਦਿਨ ਸ਼੍ਰੋਮਣੀ Committee ਦੀ ਗੱਡੀ ਜੋ ਰਾਮਸਰ ਤੋਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ Sahib ਜੀ ਲੈ ਕੇ ਜਾ ਰਹੇ ਸਨ ਤੇ ਅਸੀਂ ਉੱਥੇ ਘੇਰੀ, ਉਹਨਾਂ ਨੇ ਬਕਸੇ ਵਿੱਚ ਜੋੜੇ ਤੇ ਇੱਕ ਮਹਿੰਦਰਾ ਗੱਡੀ ਜੋ ਲੋਕਲ ਆਪਣੇ ਘਰ ਵਿੱਚ ਦੋ ਧੰਨ ਗੁਰੂ ਗ੍ਰੰਥ Sahib ਜੀ ਲੈ ਕੇ ਜਾ ਰਹੇ ਸਨ। Singh Sahib ਬਣਾਉਣਾ ਤੇ ਸ਼੍ਰੋਮਣੀ Committee ਸਕੱਤਰ ਮੀਤ ਵਿਜੇ Singh ਨੇ ਮੰਨਿਆ ਕਿ ਅਸੀਂ ਲਿਖਤੀ ਰੂਪ ਵਿੱਚ ਤੁਹਾਨੂੰ ਨਾਲੇ ਮਾਫੀ ਮੰਗਦੇ ਹਾਂ ਕਿ ਅਗਾਂਹ ਕਿਸੇ ਵੀ ਪਾਲਕੀ Sahib ਦੇ ਜੋੜੇ ਨਹੀਂ ਜਾਣ ਦੇਵਾਂਗੇ ਅੱਗੇ ਤੋਂ। ਅੱਜ ਫੇਰ ਇਹੋ ਹੀ ਹੋਇਆ ਹੈ ਕਿ ਜਿਹੜੀ ਗੁਰੂ Sahib ਜੀ ਦੀ ਬਣੀ ਹੋਈ ਪਾਲਕੀ Sahib ਦੇ ਡਰਾਈਵਰ ਜੋੜੇ ਲੈ ਕੇ ਮਗਰ ਬਕਸੇ 'ਚ ਰੱਖ ਕੇ ਪੋਥੀਆਂ ਦਾ ਨਰਾਦਰ ਕਰਦਾ ਡਰਾਈਵਰ ਖੁਦ ਆਪ, ਜਿਹਨੇ ਕਿ ਸ਼੍ਰੋਮਣੀ Committee ਦਾ ਇੱਕ ਮੁਲਾਜ਼ਮ ਹੈ। ਅਸੀਂ ਮੰਗ ਵੀ ਕਰਦੇ ਹਾਂ ਤੇ ਸਿੱਖ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਇਹ ਜੋ ਛਪਾਈ ਹੋ ਰਹੀ ਹੈ, ਇਹ ਖਾਲਸੇ ਪੰਥ ਦੇ ਕੋਲ ਹੋਣੀ ਚਾਹੀਦੀ ਹੈ, ਇਹ ਕਿਸੇ ਦੁਕਾਨਦਾਰ ਦੇ ਕੋਲ ਜਾਂ ਸ਼੍ਰੋਮਣੀ Committee ਕੋਲ ਨਹੀਂ ਹੋਣੀ ਚਾਹੀਦੀ। ਇਹ ਤਾਂ ਹੀ ਇਸ ਪਵਿੱਤਰ ਬਾਣੀ ਦਾ Satkaar ਹੋ ਸਕਦਾ, ਨਹੀਂ ਤੇ Satkaar ਨਹੀਂ ਹੋ ਸਕਦਾ।
ਲੱਗੇ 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 ਹੋਏ ਸਾਰੇ। ਵਾਹਿਗੁਰੂ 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 ਵਾਹਿਗੁਰੂ।